ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਜੀ ਤੁਸੀਂ ਸਭ? ਠੀਕ ਠਾਕ ਹੋ? ਉਮੀਦ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ ਬਖਸ਼ਣ ਜੀ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ। ਲਓ ਜੀ, ਅੱਜ ਆਪਾਂ ਵੀਡੀਓ ਸਟਾਰਟ ਕੀਤੀ ਧਾਰਾਂ ਕੱਢਦਿਆਂ ਦੀ। ਇੱਥੇ ਸ਼ਾਮ ਦਾ ਟਾਈਮ ਸੀਗਾ ਪੰਜ ਕੁ ਦਾ, ਪੰਜ ਵਜੇ ਸੀ। ਅਤੇ ਹੁਣ ਆਪਣੇ ਦੋ ਦੋ ਹੀ ਪਸ਼ੂ ਦੁੱਧ ਦਿੰਦੇ ਆ, ਇੱਕ ਇਹ ਗਾਂ ਅਤੇ ਇੱਕ ਮੱਝ ਆ। ਇਹ ਵੀ ਥੋੜ੍ਹਾ ਹੀ ਹੁੰਦਾ ਹੁਣ ਇਹਨਾਂ ਦਾ, ਤੋਕੜਾਂ ਜਿਹੀਆਂ ਹੋਈਆਂ, ਚਲੋ ਫਿਰ ਵੀ ਬਹਿਣਾ ਪੈਂਦਾ ਕਾਫੀ ਟਾਈਮ ਥੱਲੇ ਬੈਠ ਕੇ, ਫਿਰ ਇਹ ਦੁੱਧ ਲਾਉਂਦੀਆਂ। ਹੋਰ ਜੀ, ਧੰਨਵਾਦ ਆ ਸਾਰੇ ਭੈਣ ਭਰਾਵਾਂ ਦਾ ਜਿਹੜੇ ਵੀ ਆਪਣੇ ਚੈਨਲ 'ਤੇ ਆਉਂਦੇ ਆ, ਵੀਡੀਓ ਨੂੰ ਦੇਖਦੇ ਆ, ਸੋਹਣੇ ਸੋਹਣੇ ਕਮੈਂਟ ਕਰਦੇ ਆ। ਅਤੇ ਜਿਹੜੇ ਭੈਣ ਭਰਾ ਆਪਣੇ ਚੈਨਲ 'ਤੇ ਪਹਿਲੀ ਵਾਰੀ ਆਏ ਆ, ਉਹਨਾਂ ਨੂੰ ਰਿਕੁਐਸਟ ਹੈ ਕਿ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਜੀ, ਵੱਧ ਤੋਂ ਵੱਧ ਸਪੋਰਟ ਕਰੋ। ਲਓ ਜੀ, ਜੋਹਲ ਸਾਹਿਬ ਆਪਣੀ ਮੱਝ ਚੋ ਰਹੇ ਆ। ਗਾਂ ਮੈਂ ਚੋਣੀ ਹੁੰਦੀ ਆ ਅਤੇ ਮੱਝ ਇਹ, ਕਿਉਂਕਿ ਗਾਈਆਂ ਥਣ ਕਹਿੰਦੇ ਮੇਰੇ ਕੋਲ ਕਾਲੀ ਗਾਂ ਚੋ ਲੈਂਦੇ ਸੀ। ਇਸ ਲਾਲ ਗਾਂ ਦੇ ਕਹਿੰਦੇ ਤਾਂ ਇੱਕ ਤਾਂ ਧਾਰ ਇਹਦੀ ਥੋੜ੍ਹੀ ਜਿਹੀ ਕਰੜੀ ਆ ਅਤੇ ਇੱਕ ਥਣ ਕਹਿੰਦੇ ਛੋਟੇ ਆ ਮੇਰੇ ਕੋਲੋਂ, ਇਹ ਵੀ ਆਉਂਦੇ ਨਹੀਂ ਸੂਤ, ਹੱਥ ਮੇਰੇ ਵੱਡੇ ਆ ਅਤੇ ਧਾਰ ਨਿਕਲਦੀ ਨਹੀਂ ਸਹੀ ਤਰ੍ਹਾਂ। ਹੋਰ ਜੀ, ਸੌਰੀ ਦੋ ਦਿਨ ਆਪਣੇ ਕੋਲੋਂ ਵੀਡੀਓ ਨਹੀਂ ਪਈ, ਕਿਉਂਕਿ ਕਦੇ ਕਦੇ ਮਨ ਇੱਦਾਂ ਹੋ ਜਾਂਦਾ ਵੀ ਜਿਹੜੀ ਜ਼ਿੰਦਗੀ 'ਚ ਹੈਗੀ ਕਮੀ ਤਾਂ ਉਹ ਕਿਸੇ ਵੇਲੇ ਉਹ ਸੋਚ ਹਾਵੀ ਜਿਹੀ ਹੋ ਜਾਂਦੀ ਆ ਦਿਮਾਗ 'ਤੇ, ਤਾਂ ਫਿਰ ਨਹੀਂ ਮਨ ਕਰਦਾ ਕੁਛ ਵੀ ਕਰਨ ਨੂੰ, ਹੈ ਨਾ। ਅੱਜ ਸਵੇਰੇ ਕੱਪੜੇ ਵਗੈਰਾ ਧੋਂਦਿਆਂ ਦੀ ਵੀਡੀਓ ਮੈਂ ਬਣਾਈ ਅਤੇ ਫਿਰ ਵੀਡੀਓ ਲੰਬੀ ਜ਼ਿਆਦਾ ਹੋ ਜਾਣੀ ਸੀ, ਇਸ ਕਰਕੇ ਆਪਾਂ ਉਹ ਨਹੀਂ ਪਾਈ। ਅੱਜ ਕੰਮ ਦੋ ਤਿੰਨ ਦਿਨ ਬਾਅਦ ਕੱਪੜੇ ਧੋ ਹੋਏ, ਕਿਉਂਕਿ ਮੀਂਹ ਪੈਂਦਾ ਰਿਹਾ ਦੋ ਤਿੰਨ ਦਿਨ ਅਤੇ ਬਿਜੀ ਸੀ ਸਵੇਰ ਦੀ ਜਾਣੀ ਕਿ। ਇਹ ਗਏ ਸੀ ਅਰਜਨ ਨੂੰ ਲੈਣ। ਅਰਜਨ ਦੀ ਮੰਮੀ ਕੱਲ੍ਹ ਆਈ ਸੀਗੀ ਤਾਂ ਉਹ ਲੈ ਗਈ, ਕਹਿੰਦੀ ਰਾਤ ਚੱਲ ਰਿਹਾ ਹੋਊਗਾ ਇੱਕ। ਇਹ ਕਹਿੰਦਾ ਸੀ ਮੈਂ ਦਿਨੇ ਦਿਨੇ ਜਾ ਆਉਣਾ, ਅਤੇ ਚਲੋ ਨਿੱਕੇ ਨਿਆਣੇ ਛੋਟੇ ਦੂਜੇ ਵੀ ਨਾਲ ਆਏ ਸੀਗੇ। ਇਹਨਾਂ ਦੇ ਹੋਊਗਾ ਕੋਈ ਪੰਦਰਾਂ ਅਗਸਤ ਵਾਲੇ ਦਿਨ ਨੋਨ ਵੈਜ ਵਗੈਰਾ ਬਣਾਉਣਾ, ਖਾਣਾ, ਅਤੇ ਚਲੋ ਜਾ ਆਇਆ, ਇੱਕ ਰਾਤ ਰਹਿ ਆਇਆ ਅਤੇ ਸਵੇਰੇ ਫਿਰ ਸਾਨੂੰ ਤਾਂ ਕੱਲ੍ਹ ਸੁੰਨ ਮਸਾਨ ਪਈ ਰਹੀ ਘਰੇ, ਕੋਈ ਰੌਣਕ ਨਾ ਕੋਈ ਵਾਸਤਾ ਨਾ। ਫਿਰ ਇਹ ਜਾ ਕੇ ਲੈ ਕੇ ਆਏ ਸਵੇਰੇ ਬਾਰਾਂ ਕੁ ਗਿਆਰਾਂ ਕੁ ਵਜੇ ਚੱਲ ਗਏ ਸੀ ਘਰੋਂ। ਲਓ ਜੀ, ਇੱਥੇ ਆਪਾਂ ਲੱਗੇ ਗਾਜਰਾਂ ਦੀ ਸਬਜ਼ੀ ਬਣਾਉਣ, ਗਾਜਰਾਂ, ਮਟਰ ਅਤੇ ਆਲੂ। ਵੀਡੀਓ ਆਪਾਂ ਤਾਂ ਸਪੀਡ ਥੋੜ੍ਹੀ ਜਿਹੀ ਵਧਾਈ ਹੈ ਵੀਡੀਓ, ਤੇਜ਼ ਕੀਤੀ ਆ, ਕਿਉਂਕਿ ਵੀਡੀਓ ਲੰਬੀ ਬਣ ਗਈ ਸੀ ਮੇਰੇ ਕੋਲ ਰੋਟੀ ਸਬਜ਼ੀ ਬਣਾਉਂਦੀ ਦੀ, ਅਤੇ ਫਿਰ ਆਪਾਂ ਥੋੜ੍ਹੀ ਜਿਹੀ ਸਪੀਡ ਤੇਜ਼ ਕਰ ਲਈ। ਇੱਥੇ ਗਾਜਰਾਂ ਅਤੇ ਮਟਰ ਅਤੇ ਦੋ ਪਾਏ ਸੀ ਆਲੂ, ਕਿਉਂਕਿ ਮੈਨੂੰ ਗਾਜਰਾਂ ਵਿੱਚ ਜ਼ਿਆਦਾ ਆਲੂ ਨਹੀਂ ਪਸੰਦ। ਇਹ ਗਾਜਰਾਂ ਜਿਹੜੀਆਂ ਸੰਦਲੀ ਜਿਹੀਆਂ ਹੁੰਦੀਆਂ ਆ, ਉਹ ਬਣਾਉਣੀਆਂ। ਅਤੇ ਰਿੱਝਣ ਨੂੰ ਕਾਫੀ ਟਾਈਮ ਲੈ ਲਿਆ। ਵੈਸੇ ਸਵਾਦ ਬਹੁਤ ਬਣੀ ਸਬਜ਼ੀ, ਪਰ ਰਿੱਝੀਆਂ ਬਹੁਤ ਲੇਟ। ਲਓ ਜੀ, ਇੱਧਰ ਆਪਾਂ ਡੈਰੀ 'ਚੋਂ ਜਿਹੜੇ ਭਾਂਡੇ ਆਏ ਸੀ, ਹੋਰ ਜੋ ਵੀ ਸੀਗੇ ਕਿਚਨ ਵਿੱਚ ਧੋਣ ਵਾਲੇ ਭਾਂਡੇ, ਆਪਾਂ ਸਾਰੇ ਧੋ ਕੇ ਰੱਖ ਦਿੱਤੇ ਆ। ਇੱਥੇ ਆਪਾਂ ਤੜਕਾ ਲਾ ਰਹੇ ਹਾਂ ਜੀ। ਮਿਰਚ ਪਾਤੀ ਅਤੇ ਹਲਦੀ ਪਾਤੀ, ਹਰੀਆਂ ਮਿਰਚਾਂ ਵੀ ਪਾਈਆਂ ਆ। ਅਤੇ ਸਬਜ਼ੀ ਦਾ ਤੜਕਾ ਆਪਾਂ ਜ਼ਿਆਦਾ ਨਹੀਂ ਭੁੰਨਦੇ ਹੁੰਦੇ। ਮੈਂ ਥੋੜ੍ਹਾ ਜਿਹਾ ਜਦੋਂ ਕਲਰ ਜਿਹਾ ਚੇਂਜ ਹੁੰਦਾ ਤਾਂ ਪਿਆਜ਼ ਦਾ, ਅਤੇ ਉਦੋਂ ਹੀ ਆਪਾਂ ਮਿਰਚ ਮਸਾਲਾ ਪਾ ਕੇ ਅਤੇ ਨਾਲ ਹੀ ਸਬਜ਼ੀ ਪਾ ਦਈਦੀ ਹੈ। ਇੱਥੇ ਆਪਾਂ ਥੋੜ੍ਹਾ ਜਿਹਾ ਗਰਮ ਪਾਣੀ ਪਾਇਆ ਸੀਗਾ, ਕਿਉਂਕਿ ਇਹ ਸਬਜ਼ੀ ਥੋੜ੍ਹੀ ਇੱਦਾਂ ਸੀਗੀ, ਗਾਜਰਾਂ ਲੱਗਦੀਆਂ ਦੇਖਣ ਨੂੰ ਵੀ ਨਹੀਂ ਛੇਤੀ ਰਿੱਝੂਗੀਆਂ, ਫਿਰ ਪਾਣੀ ਪਾ ਕੇ, ਗਰਮ ਪਾਣੀ ਪਾ ਕੇ ਰਿੰਨ੍ਹ ਲਈਆਂ ਸੀਗੀਆਂ। ਜੇ ਆਪਾਂ ਪਾਣੀ ਠੰਡਾ ਹੀ ਪਾ ਦਿੰਦੇ ਹਾਂ ਜਾਂ ਕਿੱਦਾਂ, ਮੈਨੂੰ ਇਹ ਹੋ ਜਾਂਦਾ ਵੀ ਪਤਾ ਨਹੀਂ ਸਬਜ਼ੀ ਰਿੱਝਣੀ ਕਿ ਨਹੀਂ ਰਿੱਝਣੀ। ਲਓ ਜੀ, ਇੱਥੇ ਆਪਾਂ ਸੈਲਫ ਨੂੰ ਸਾਫ਼ ਕਰ ਲਿਆ ਅਤੇ ਹੁਣ ਪਾਵਾਂਗੇ ਮੇਥੀ। ਅੱਜ ਜੀ ਮੈਂ ਭੈਣਾਂ ਦੀ ਗੱਲ ਮੰਨ ਲਈ ਆ ਅਤੇ ਮੇਥੀ ਆਪਾਂ ਸਬਜ਼ੀ ਜਦੋਂ ਪਾਈ ਆ ਅਤੇ ਉਸ ਤੋਂ ਬਾਅਦ 'ਚ ਹੀ ਪਾਈ ਆ, ਨਹੀਂ ਮੈਂ ਦਾਲ ਸਬਜ਼ੀ 'ਚ ਮੇਥੀ ਨੂੰ ਥੋੜ੍ਹਾ ਜਿਹਾ ਰਾੜਾ ਲਵਾਉਂਦੀ ਹੁੰਦੀ ਹਾਂ ਪਿਆਜ਼ਾਂ ਦੇ ਨਾਲ ਹੀ ਤੜਕੇ ਦੇ। ਅਤੇ ਇਹ ਆਪਾਂ ਮੇਥੀ ਪਾ ਦਾਂਗੇ ਜੀ। ਸਬਜ਼ੀ ਆਪਾਂ ਦੂਸਰੇ ਗੈਸ 'ਤੇ ਕਰਕੇ ਸਿਮ 'ਤੇ ਹੌਲੀ ਹੌਲੀ ਰਿੰਨਾਂਗੇ, ਕਿਉਂਕਿ ਜਿਹੜੀ ਸਿਮ 'ਤੇ ਦਾਲ ਸਬਜ਼ੀ ਬਣਦੀ ਹੈ ਨਾ, ਉਹਦਾ ਅਲੱਗ ਹੀ ਟੇਸਟ ਹੁੰਦਾ ਹੈ। ਜਦੋਂ ਆਪਾਂ ਜ਼ਿਆਦਾ ਫਲੇਮ ਕਰ ਦਿੰਦੇ ਹਾਂ ਗੈਸ ਦਾ, ਤਾਂ ਫਿਰ ਉਹ ਥੱਲੇ ਜਿਹੇ ਲੱਗਦੀ ਰਹਿੰਦੀ ਆ, ਘੜੀ ਘੜੀ ਉਹਨੂੰ ਦੇਖਣਾ ਪੈਂਦਾ। ਜਿੱਦਾਂ ਕੜਛੀ ਤਾਂ ਆਪਾਂ ਦੋ ਤਿੰਨ ਵਾਰੀ, ਤਿੰਨ ਚਾਰ ਵਾਰੀ ਫੇਰੀ ਆ ਵਿੱਚ, ਕਿਉਂਕਿ ਜਿਹੜੀ ਭਾਫ ਹੁੰਦੀ ਉਹ ਵੀ ਵਿੱਚੇ ਹੀ ਢੱਕਣ ਵਾਲੀ ਸਾਰੀ ਪਈ ਜਾਵੇ ਹੈ ਨਾ, ਅਤੇ ਨਾਲੇ ਦੇਖ ਹੋ ਜਾਂਦੀ ਸਬਜ਼ੀ 'ਚ ਕਿੰਨੀ ਕਸਰ ਰਹਿ ਗਈ ਆ। ਇੱਥੇ ਆਪਾਂ ਗੈਸ ਨੂੰ ਕੀਤਾ ਚੰਗੀ ਤਰ੍ਹਾਂ ਸਾਫ਼ ਅਤੇ ਨਾਲ ਹੀ ਸੈਲਫ ਨੂੰ ਸਾਫ਼ ਕੀਤਾ, ਕਿਉਂਕਿ ਆਪਾਂ ਪਕਾਉਣੀ ਆ ਰੋਟੀ। ਇੱਥੇ ਆਟਾ ਗੁੰਨਾਂਗੇ ਪਹਿਲਾਂ। ਕੁਛ ਆਪਣੇ ਕੋਲ ਸਵੇਰ ਦੀਆਂ ਚਾਰ ਚੌਂਕ ਪ੍ਰਸ਼ਾਦਿਆਂ ਦਾ ਆਟਾ ਸਵੇਰ ਦਾ ਪਿਆ ਸੀਗਾ, ਅਤੇ ਸ਼ਾਮ ਨੂੰ ਰੋਟੀ ਥੋੜ੍ਹੀ ਜਿਹੀ ਤਾਂ ਵੱਧ ਲਾਈ ਦੀ, ਕਈ ਵੇਲੇ ਕੁੜੀਆਂ, ਕਈ ਵੇਲੇ ਕੀ ਰੋਜ਼ ਆ ਜਾਂਦੇ ਨਿਆਣੇ, ਤਾਂ ਚਲੋ ਜੇ ਅਸੀਂ ਖਾਂਦੇ ਹੋਈਏ, ਉਹਨਾਂ ਨੇ ਖਾਣੀ ਹੋਵੇ, ਫਿਰ ਇਹ ਇਹ ਨਹੀਂ ਹੁੰਦਾ ਵੀ ਉੱਠ ਕੇ ਪਕਾਉਣੀ ਪੈਣੀ ਹੈ। ਅਤੇ ਚਲੋ ਰੋਟੀ ਵਾਧੂ ਹੋਵੇ, ਵੈਸੇ ਵੀ ਵਸਦੇ ਘਰਾਂ 'ਚ ਥੋੜ੍ਹੀ ਬਹੁਤੀ ਰੋਟੀ ਵਾਧੂ ਹੁੰਦੀ ਆ ਜੀ, ਪਕਾਉਣੀ ਚਾਹੀਦੀ ਆ। ਅਤੇ ਮੈਂ ਤਾਂ ਦੋ ਕੁ ਪ੍ਰਸ਼ਾਦੇ ਵੱਧ ਹੁੰਦੇ ਆ ਸਵੇਰ ਨੂੰ, ਚਲੋ ਕੱਟੀ ਨੂੰ ਤਾਂ ਵੱਛੀ ਨੂੰ ਦੇ ਦਿੰਦੀ ਹੁੰਦੀ ਨਿੱਕੀਆਂ ਨੂੰ।
ਕਈ ਵੇਲੇ ਇੱਦਾਂ ਹੋ ਜਾਂਦੀ ਹੈ ਵੀ ਜੇ ਨਾ ਵੱਧ ਪਕਾਈ ਹੋਵੇ ਤਾਂ ਫਿਰ ਕੁੜੀਆਂ ਆ ਜਾਣ ਤਾਂ ਫਿਰ ਸਾਡਾ ਉਨੀਆਂ ਕੁ ਰੋਟੀਆਂ 'ਚ ਸਰ ਜਾਂਦਾ, ਜਿਹੜੀ ਅਸੀਂ ਆਪਦੇ ਲਈ ਦੋ ਵੱਧ ਲਾਈਆਂ ਹੁੰਦੀਆਂ ਫਿਰ ਨਹੀਂ ਬਚਦੀ। ਕਈ ਵੇਲੇ ਮੈਨੂੰ ਰੋਟੀ ਇੱਕ ਅੱਧੀ ਤਾਂ ਮੈਂ ਤਾਂ ਵੱਧ ਲਾਹ ਕੇ ਰੱਖ ਦਿੰਦੀ ਹਾਂ ਇੱਕ ਪ੍ਰਸ਼ਾਦਾ ਦਾ ਵੀ, ਕਈ ਵੇਲੇ ਰਾਤ ਨੂੰ ਦਰਦ ਵਾਲੀ ਗੋਲੀ ਖਾਣੀ ਪੈ ਜਾਂਦੀ ਜਾਂ ਕਿੱਦਾਂ ਕੁਛ ਵੀ ਦੁਖਦਾ ਹੋਵੇ ਤਾਂ ਫਿਰ ਪੇਨ ਕਿਲਰ ਤਾਂ ਜੀ ਪਹਿਲਾਂ ਕੁਛ ਖਾਧਾ ਹੋਵੇ ਫਿਰ ਹੀ ਆਪਾਂ ਲੈ ਸਕਦੇ ਹਾਂ। ਲਓ ਜੀ, ਸਬਜ਼ੀ ਆਪਣੀ ਸਿਮ 'ਤੇ ਹੌਲੀ ਹੌਲੀ ਬਣ ਰਹੀ ਸੀ ਅਤੇ ਆਪਾਂ ਆਟਾ ਗੁੰਨ ਲਿਆ ਸੀਗਾ। ਇੱਥੇ ਸੈਲਫ ਆਪਾਂ ਪਹਿਲਾਂ ਚੰਗੀ ਤਰ੍ਹਾਂ ਦੂਸਰੇ ਕੱਪੜੇ ਨਾਲ ਸਾਫ਼ ਕੀਤੀ ਅਤੇ ਹੁਣ ਇਹ ਕੱਪੜਾ ਸੈਲਫ ਸਾਫ਼ ਸੀਗੀ ਵੀ ਥੋੜ੍ਹੀ ਸੁੱਕੀ ਕੀਤੀ ਇਹਦੇ ਨਾਲ ਸੈਲਫ, ਵੀ ਜਦੋਂ ਰੋਟੀ ਵੇਲਣੀ ਹੈ ਤਾਂ ਥੱਲੇ ਚੁੰਬੜੂਗੀ ਨਾ। ਫਿਰ ਵੀ ਜਿਹੜੇ ਸਵੇਰ ਦਾ ਆਟਾ ਸੀਗਾ ਉਹ ਥੋੜ੍ਹਾ ਜਿਹਾ ਹਾਰਡ ਜਿਹਾ ਸੀਗਾ ਅਤੇ ਮੈਂ ਪਹਿਲਾਂ ਹੀ ਪੇੜੇ ਕਰਕੇ ਅਤੇ ਵਿੱਚ ਰੱਖ ਦਿੱਤੇ ਪ੍ਰੇਥਣ ਦੇ। ਲਓ ਜੀ, ਰੋਟੀਆਂ ਵਾਲਾ ਡੱਬਾ ਅੱਜ ਆਪਾਂ ਇੱਧਰ ਰੱਖ ਲਿਆ ਅਤੇ ਪ੍ਰਸ਼ਾਦੇ ਚੋਪੜ ਲਾਂਗੇ ਮੱਖਣੀ ਲੈ ਕੇ। ਵੈਸੇ ਅਸੀਂ ਬਹੁਤ ਘੱਟ ਚੋਪੜਦੇ ਹਾਂ ਅਤੇ ਹਜੇ ਦਿਨ ਕਿੱਡਾ ਹੀ ਖੜ੍ਹਾ ਸੀ ਅਤੇ ਮੈਂ ਰੋਟੀ ਅੱਜ ਜਲਦੀ ਬਣਾ ਲਈ ਸੀ, ਕਿਉਂਕਿ ਕਈ ਕਈ ਵੇਲੇ ਜੀ ਇੱਦਾਂ ਮਨ ਹੋ ਜਾਂਦਾ, ਫਿਰ ਮੇਰਾ ਨਹੀਂ ਹਫ਼ਤਾ ਹਫ਼ਤਾ ਨਿਕਲ ਜਾਂਦਾ ਇੱਦਾਂ ਉਹ ਸੋਚ। ਜੇ ਕੋਈ ਮੰਨ ਲਓ ਕੋਈ ਗੱਲ ਕਹਿ ਵੀ ਦੇਵੇ ਜਾਂ ਕੁਛ ਪੁੱਛ ਲਵੇ, ਮੇਰਾ ਪਤਾ ਨਹੀਂ ਕੀ ਵੀ ਇੱਦਾਂ ਦਾ ਮਨ ਹੋਇਆ ਵੀ ਉਸ ਸੋਚ ਦੇ ਵਿੱਚ ਮੈਂ ਚੱਲ ਜਾਣਾ ਵੀ ਹਾਏ ਰੱਬਾ ਅਸੀਂ ਇੱਦਾਂ ਹੀ ਬੈਠੇ ਰਵਾਂਗੇ, ਹੈ ਨਾ। ਮੈਨੂੰ ਸਾਰੇ ਬਹੁਤ ਸਮਝਾਉਂਦੇ ਤੂੰ ਨਾ ਸੋਚਿਆ ਕਰ, ਪਰ ਜਦੋਂ ਮੇਰੇ ਕੋਲ ਕੋਈ ਗੱਲ ਛੇੜ ਦਿੰਦਾ ਹੈ, ਕਿਉਂਕਿ ਚੇਤਾ ਤਾਂ ਮੈਨੂੰ ਹਰਦਮ ਆ ਜਿਹੜੀ ਕਮੀ ਆਪਣੀ ਜ਼ਿੰਦਗੀ ਵਿੱਚ ਹੈਗੀ ਹੈ ਨਾ, ਅਤੇ ਪਰ ਫਿਰ ਵੀ ਜੇ ਕੋਈ ਪੁੱਛ ਲਵੇ ਫਿਰ ਮੈਨੂੰ ਇੱਦਾਂ ਹੋਰ ਤਰ੍ਹਾਂ ਆਪਣੇ ਆਪ ਨੂੰ ਹੁੰਦਾ ਰਹਿੰਦਾ ਵੀ ਪਤਾ ਨਹੀਂ ਕਦੋਂ ਵਾਹਿਗੁਰੂ ਨੇ ਸਾਡੀ ਸੁਣਨੀ ਆ ਅਤੇ ਕਦੋਂ ਮੈਨੂੰ ਇਹ ਸਵਾਲ ਜਵਾਬ ਜਿਹੇ ਹੋਣੋਂ ਹਟਣੇ ਆ। ਜਦੋਂ ਥੋੜ੍ਹਾ ਬਹੁਤਾ ਆਪਣੇ ਆਪ ਨੂੰ ਖੁਸ਼ ਰੱਖਣ ਦੀ ਕੋਸ਼ਿਸ਼ ਕਰੀਦੀ ਆ, ਕੋਈ ਨਾ ਕੋਈ ਸੋਚ ਜਿਹੀ ਪੈ ਜਾਂਦੀ ਮਨ 'ਤੇ। ਬਾਕੀ ਜੀ ਹੋਰ ਸਾਰੇ ਪਾਸਿਆਂ ਤੋਂ ਚਲੋ ਆਪਾਂ ਠੀਕ ਹੈ, ਇਹ ਨਹੀਂ ਹੈਗਾ ਵਧੀਆ ਆ, ਬਸ ਇੱਕੋ ਹੀ ਆ ਵੀ ਜਿਹੜੀ ਸਾਨੂੰ ਵਾਹਿਗੁਰੂ ਨੇ ਬੱਚੇ ਦੀ ਦਾਤ ਨਹੀਂ ਬਖਸ਼ੀ। ਅਤੇ ਕਿਸ ਕਿਸ ਵੇਲੇ ਮੈਂ ਢੇਰੀ ਢਾਹ ਕੇ ਬਹਿ ਜਾਂਦੀ ਹਾਂ ਜੀ। ਬੜਾ ਕੰਮ ਧੰਦਾ ਨੱਠ ਨੱਠ ਭੱਜ ਭੱਜ ਕਰਦੀ ਹਾਂ ਵੀ ਸਰੀਰ ਸੈੱਟ ਰਵੇ, ਆਪਣੇ ਆਪ ਨੂੰ ਬਿਜ਼ੀ ਰੱਖਾਂ, ਪਰ ਫਿਰ ਵੀ ਕਦੇ ਨਾ ਕਦੇ ਤਾਂ ਉੱਥੇ ਇੱਕ ਸੂਈ ਟਿਕ ਜਾਂਦੀ ਆ ਕੇ ਜੀ। ਲਓ ਜੀ, ਇੱਥੇ ਨਾਲੋਂ ਨਾਲ ਆਪਾਂ ਸਬਜ਼ੀ 'ਚ ਕੜਛੀ ਫੇਰੀ ਅਤੇ ਨਾਲੋਂ ਨਾਲ ਆਪਾਂ ਫੁਲਕੇ ਪਕਾ ਲਵਾਂਗੇ। ਸੋਰੀ ਜੀ, ਅੱਜ ਮੈਂ ਸਪੀਡ ਥੋੜ੍ਹੀ ਜਿਹੀ ਜ਼ਿਆਦਾ ਤਾਂ ਤੇਜ਼ ਕੀਤੀ ਕਿਉਂਕਿ ਇਹ ਤਾਂ ਅੱਧੇ ਘੰਟੇ ਦੀ ਵੀਡੀਓ ਬਣ ਗਈ ਸੀਗੀ, ਤਾਂ ਮੈਂ ਥੋੜ੍ਹੀ ਜਿਹੀ ਵੀਡੀਓ ਨੂੰ ਤੇਜ਼ ਕੀਤਾ।
ਤੇ ਗਰਮੀ ਤਾਂ ਜੀ ਬਹੁਤ ਹੋਈ ਹੈ। ਮੀਂਹ ਸਾਡੇ ਤਿੰਨ ਦਿਨ ਲਗਾਤਾਰ ਹੀ ਪਿਆ ਪੈਂਦਾ ਰਿਹਾ, ਪਰ ਗਰਮੀ ਦੀ ਫਿਰ ਵੀ ਕੋਈ ਹੱਦ ਨਹੀਂ ਹੈਗੀ, ਇੰਨੀ ਗਰਮੀ ਆ ਵੀ ਰਸੋਈ 'ਚ ਖੜ੍ਹ ਕੇ ਕੰਮ ਕਰਨਾ ਤਾਂ ਬਹੁਤ ਔਖਾ ਹੋਇਆ ਆ। ਬਾਹਰ ਚੁੱਲ੍ਹਾ ਰੱਖ ਲਓ ਤਾਂ ਮੈਨੂੰ ਡਿਸਕ ਦੀ ਪ੍ਰੋਬਲਮ ਹੈ, ਮੇਰੇ ਤੋਂ ਜ਼ਿਆਦਾ ਟਾਈਮ ਬੈਠ ਨਹੀਂ ਹੁੰਦਾ ਹੈਗਾ। ਅਤੇ ਚਲੋ ਬਾਹਰ ਗੈਸ ਵੀ ਆਪਾਂ ਕੱਢ ਸਕਦੇ ਹਾਂ, ਇਹ ਤਾਂ ਨਹੀਂ ਹੈਗਾ ਵੀ ਬਾਹਰ ਗੈਸ ਰੱਖ ਲਾਂਗੇ, ਪਰ ਪ੍ਰੋਬਲਮ ਉਹੀ ਪੈਂਦੀ ਆ ਵੀ ਜਦੋਂ ਬਹਿੰਦੀ ਹਾਂ ਤਾਂ ਫਿਰ ਮੇਰੀ ਲੱਤ ਦਰਦ ਕਰਨ ਲੱਗ ਜਾਂਦੀ ਆ। ਇੱਥੇ ਜੌਹਲ ਸਾਹਿਬ ਮੈਨੂੰ ਕਹਿੰਦੇ ਸੀ ਪੱਖਾ ਲਾ ਲੈਂਦੀ ਵੀ ਇੰਨੀ ਗਰਮੀ ਵਿੱਚ ਮਰਨ ਡਈ ਆ। ਮੈਂ ਪੱਖਾ ਲਾ ਲਓ ਤਾਂ ਫਿਰ ਜੀ ਗੈਸ ਸਹੀ ਤਰ੍ਹਾਂ ਸੇਕ ਨਹੀਂ ਪੈਂਦਾ ਹੈਗਾ ਰੋਟੀ ਸਬਜ਼ੀ ਨੂੰ, ਜੇ ਆਪਣੇ ਵੱਲ ਨੂੰ ਕਰਕੇ ਲਾਉਂਦੇ, ਕਿਉਂਕਿ ਜਦੋਂ ਆਪਾਂ ਆਪਣੇ ਵੱਲ ਨੂੰ ਪੱਕੀ ਕਰਕੇ ਲਾਵਾਂਗੇ ਛੋਟੀ, ਤੇ ਉਹ ਗੈਸ ਨੂੰ ਵੀ ਹਵਾ ਜਾਣੀ ਆ। ਲਓ ਜੀ, ਇੱਥੇ ਆਪਾਂ ਬਾਰਾਂ ਕੁ ਪ੍ਰਸ਼ਾਦੇ ਪਕਾਏ ਸੀਗੇ, ਕਿਉਂਕਿ ਚਲੋ ਜੇ ਨਿਆਣੇ ਬੈਠਣਗੇ ਆ ਕੇ ਤਾਂ ਫਿਰ ਖਾ ਲੈਣਗੇ। ਵਾਧੂ ਰੋਟੀ ਦਾ ਤਾਂ ਕੋਈ ਡਰ ਨਹੀਂ ਜੀ ਸਵੇਰ ਨੂੰ, ਚਲੋ ਨਿੱਕੀਆਂ ਕੱਟੀਆਂ ਵੱਛੀਆਂ ਨੂੰ ਪਾ ਦੇ, ਆਪਾਂ ਵੱਡੇ ਪਸ਼ੂਆਂ ਨੂੰ ਰੋਟੀਆਂ ਨਹੀਂ ਪਾਈ ਦੀਆਂ ਜੀ। ਛੋਟਿਆਂ ਨੂੰ ਬੁਰਕੀ ਬੁਰਕੀ ਕਰਕੇ ਉੱਪਰ ਕਾਲਾ ਲੂਣ, ਰੋਟੀ ਦੇ ਮੱਖਣੀ ਲਾ ਕੇ, ਕਾਲਾ ਲੂਣ ਪਾ ਕੇ, ਜਵੈਣ ਪਾ ਕੇ ਉਹ ਇਹਨਾਂ ਨੂੰ ਖਿਲਾ ਦਿੰਦੀ ਹੁੰਦੀ ਹਾਂ। ਨਾਲੇ ਤਾਂ ਪਸ਼ੂ ਦਾ ਹਾਜ਼ਮਾ ਦਰੁਸਤ ਰਹਿੰਦਾ ਜੀ ਅਤੇ ਨਾਲੇ ਪਸ਼ੂ ਕੌੜਾ ਕਸੈਲਾ ਖਾਣ ਗਿੱਝ ਜਾਂਦਾ। ਕਈ ਕਈ ਵੇਲੇ ਮੈਂ ਮਿੱਠੀ ਸੌਂਫ ਵਿੱਚ ਦੇ ਦਿੰਦੀ ਹੁੰਦੀ ਰੋਟੀ ਦੇ, ਕਈ ਵੇਲੇ ਜਵੈਣ ਪਾ ਦਿੰਦੀ ਹੁੰਦੀ ਹਾਂ। ਅਤੇ ਇੱਦਾਂ ਕਰਕੇ ਪਸ਼ੂਆਂ ਨੂੰ ਸ਼ੁਰੂ ਤੋਂ ਗਿਝਾਈਦਾ, ਤਾਂ ਹੀ ਫਿਰ ਉਹ ਜਦੋਂ ਸੂੰਦੀਆਂ ਆ ਤਾਂ ਫਿਰ ਉਦੋਂ ਨੂੰ ਜਦੋਂ ਆਪਾਂ ਦਲੀਆ ਵਗੈਰਾ ਜਾਂ ਲਾ ਲਓ ਕਾੜ੍ਹੇ ਦਿੰਦੇ ਹਾਂ, ਕੁਛ ਨਹੀਂ ਖਾਂਦੀਆਂ ਫਿਰ ਜਦੋਂ ਪਹਿਲਾਂ ਨਾ ਖਾਧਾ ਹੋਵੇ। ਨਿੱਕੀਆਂ ਹੁੰਦੀਆਂ ਨੂੰ ਇਹਨਾਂ ਨੂੰ ਇੱਦਾਂ ਗਿਝਾ ਲਵੋ ਤਾਂ ਫਿਰ ਜਦੋਂ ਪਸ਼ੂ ਸੂੰਦਾ ਆ ਤਾਂ ਉਹਨੂੰ ਜਿਹੜੀ ਚੀਜ਼ ਤਾਕਤ ਵਾਲੀ ਦੇਣ ਵਾਲੀ ਆ ਜਾਂ ਗਰਮ ਸਰਦ ਜੋ ਵੀ ਦੇਣਾ ਉਹਨੂੰ, ਤਾਂ ਫਿਰ ਉਹ ਖਾ ਲੈਂਦਾ ਆ। ਲਓ ਜੀ, ਇੱਥੇ ਆਪਾਂ ਰੋਟੀ ਪਕਾ ਲਈ ਸੀਗੀ ਅਤੇ ਸੈਲਫ ਫੇਰ ਦੁਬਾਰਾ ਸਾਫ਼ ਨਾਲ ਲੱਗਦੀ ਕਰ ਲਈਦੀ ਆ, ਕਿਉਂਕਿ ਜੇ ਆਟਾ ਇੱਦਾਂ ਪਿਆ ਰਹੇ ਤਾਂ ਫਿਰ ਉਹ ਸੈਲਫ 'ਤੇ ਜੰਮ ਜਿਹਾ ਜਾਂਦਾ ਜਾਂ ਕਿੱਦਾਂ, ਆਪਾਂ ਨਾਲੋਂ ਨਾਲ ਸਾਫ਼ ਕਰ ਲਈ ਆ। ਇੱਥੇ ਫੇਰਾਂਗੇ ਆਪਾਂ ਸਬਜ਼ੀ 'ਚ ਕੜਛੀ। ਇਹ ਮੈਂ ਇੱਦਾਂ ਕਰਕੇ ਭਾਫ ਜਿਹੀ ਵਿੱਚੇ ਸੁੱਟ ਦਿੱਤੀ, ਕਿਉਂਕਿ ਜੇ ਆਪਾਂ ਫਟਾਫਟ ਢੱਕਣ ਲਾ ਕੇ ਥੱਲੇ ਰੱਖ ਦਿੰਦੇ ਹਾਂ ਤੇ ਜਿੰਨਾ ਭਾਫ ਦਾ ਪਾਣੀ ਜਿਹਾ ਹੁੰਦਾ ਸਾਰਾ ਥੱਲੇ ਸੈਲਫ 'ਤੇ ਆ ਜਾਂਦਾ। ਜੇ ਉਹ ਵਿੱਚ ਹੀ ਭਾਫ ਜਿਹੀ ਪਾ ਦਈਏ ਤਾਂ ਸਬਜ਼ੀ 'ਚ ਚਲੋ ਪਾਣੀ ਪਾਉਣ ਦੀ ਲੋੜ ਨਹੀਂ ਰਹਿੰਦੀ ਹੈਗੀ, ਇੱਦਾਂ ਭਾਫ ਦੇ ਪਾਣੀ ਨਾਲ ਹੀ ਸੋਹਣਾ ਸੇਕ ਆ ਜਾਂਦਾ। ਇੱਧਰ ਜੀ ਆਪਾਂ ਭਾਂਡੇ ਜਿਹੜੇ ਧੋਤੇ ਸੀਗੇ ਸਾਰੇ ਟੋਕਰੀ 'ਚੋਂ ਕੱਢਾਂਗੇ। ਵੱਡੇ ਭਾਂਡਿਆਂ ਨਾਲ ਤਾਂ ਟੋਕਰੀ ਛੇਤੀ ਭਰ ਜਾਂਦੀ ਹੈ ਜੀ।
ਦੁੱਧ ਵਾਲੇ ਭਾਂਡੇ ਹੋ ਜਾਂਦੇ ਆ, ਤੜਕੇ ਵਾਲੇ ਹੋ ਜਾਂਦੇ ਆ, ਜਿਹਦੇ ਵਿੱਚ ਆਪਾਂ ਦਾਲ ਸਬਜ਼ੀ ਕੱਟੀ ਆ, ਚੀਰੀ ਆ। ਅਤੇ ਛਿੱਕੂ ਵਗੈਰਾ ਸੀਗੇ, ਅਸੀਂ ਛਿੱਕੂ ਕਹਿ ਲੈਂਦੇ, ਟੋਕਰੀਆਂ ਵੀ ਕਹਿ ਲੈਂਦੇ ਆ, ਅਤੇ ਜਿਹਦੇ ਵਿੱਚ ਆਪਾਂ ਸਬਜ਼ੀ ਕੱਟਦੇ ਹਾਂ। ਵੈਸੇ ਪਿਆਜ਼ ਪਿਊਜ਼ ਤਾਂ ਮੈਂ ਪਿਆਜ਼, ਲਸਣ, ਟਮਾਟਰ ਦਾ ਥਾਲ ਹੈਗਾ ਮੇਰੇ ਕੋਲ ਅਤੇ ਉਹਦੇ ਵਿੱਚ ਹੀ ਕੱਟ ਲੈਂਦੀ ਹੁੰਦੀ, ਤਿੰਨੇ ਚਾਰ ਚੀਜ਼ਾਂ ਇੱਕ ਥਾਂ ਕੱਟ ਹੋ ਜਾਂਦੀਆਂ ਆ ਥਾਂ ਥਾਂ ਰੱਖਣ ਨਾਲੋਂ। ਲਓ ਜੀ, ਇੱਥੇ ਆਪਾਂ ਟੋਕਰੀ ਕਰ ਲਈ ਵਿਹਲੀ, ਭਾਂਡੇ ਆਪਣੇ ਗਏ ਟਿਕਾਏ। ਇੱਥੇ ਆਪਾਂ ਅਰਜਨ ਲਈ ਦੁੱਧ ਗਰਮ ਕਰਾਂਗੇ। ਅਰਜਨ ਨੇ ਪੀਣਾ, ਨਾ ਤਾਂ ਮੈਂ ਪੀਣਾ ਨਾ ਜੌਹਲ ਸਾਹਿਬ ਨੇ ਪੀਣਾ। ਇਹਨੂੰ ਵੱਡਾ ਗਲਾਸ ਇੱਕ ਆਪਾਂ ਦੁੱਧ ਦਾ ਗਰਮ ਕਰ ਦਿੰਦੇ ਹੁੰਦੇ ਹਾਂ, ਕਿਉਂਕਿ ਨਿਆਣਾ ਪੀਂਦਾ ਆ ਜੀ। ਮੈਂ ਉਹਨੂੰ ਹੱਸਦੀ ਸੀ, ਮੈਂ ਕਿਹਾ ਰਾਤ ਤੂੰ ਰਹਿ ਕੇ ਆਇਆ ਮੰਮੀ ਕੋਲ, ਉੱਥੇ ਪੀਤਾ? ਕਹਿੰਦਾ ਨਹੀਂ। ਉੱਥੇ ਚਾਅ 'ਚ ਹੀ ਨਿਆਣੇ ਇੱਕ ਦੂਜੇ ਨਾਲ ਖੇਡਦੇ ਰਹੇ ਹੋਣੇ ਆ, ਇੱਦਾਂ ਦਾ ਖਾਣ ਪੀਣ ਦਾ ਕੋਈ ਚੇਤਾ ਨਹੀਂ। ਇੱਥੇ ਜੇ ਨਾ ਹੋਵੇ ਕਿਸੇ ਦਿਨ ਮੈਂ ਨਾ ਗਰਮ ਕਰਾਂ। ਲਓ ਜੀ, ਥੋੜ੍ਹੀ ਜਿਹੀ ਜਵੈਣ ਪਾਵਾਂਗੇ। ਸੌਰੀ ਜੀ, ਮੈਂ ਜਵੈਣ ਹੀ ਕਹਿ ਲੈਂਦੀ ਹਾਂ, ਅਜਵੈਣ ਹੁੰਦੀ ਆ। ਅਤੇ ਇੱਧਰ ਆਪਣੀ ਸਬਜ਼ੀ ਵੀ ਹੋ ਗਈ ਸੀਗੀ। ਫਿਰ ਵੀ ਥੋੜ੍ਹਾ ਜਿਹਾ ਸੇਕ ਮੈਂ ਸਿਮ 'ਤੇ ਰਹਿਣ ਦਿੱਤੀ ਸੀ, ਮੈਂ ਕਿਹਾ ਲੱਗ ਜਾਵੇ। ਗਾਜਰਾਂ ਥੋੜ੍ਹੀਆਂ ਹੀ ਇੱਦਾਂ ਲੱਗਦੀਆਂ ਸੀ, ਝਾਕਦੀਆਂ ਜਿਹੀਆਂ। ਚਲੋ ਠੀਕ ਹੈ ਜੀ, ਵੀਡੀਓ ਚੰਗੀ ਲੱਗੀ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ ਜੀ।